ਇੱਕ ਤਾਂ ਆਪਾਂ ਕੰਟਰੋਲ ਰੱਖਣੀ ਗੱਲ ਤੇ, ਇਹ ਸਾਨੂੰ ਗਲਤ ਰੰਗ ਨਾ ਦੇਣ। ਅਸੀਂ ਇਕੱਲੇ ਭਈਆਂ ਦੀ ਨਹੀਂ ਗੱਲ ਕਰ ਰਹੇ, ਅਸੀਂ ਪ੍ਰਵਾਸੀਆਂ ਦੀ ਗੱਲ ਕਰ ਰਹੇ ਹਾਂ। ਔਰ ਉਹਨਾਂ ਪ੍ਰਵਾਸੀਆਂ 'ਚ ਰੋਹਿੰਗੀਆ ਵੀ ਨੇ, ਬੰਗਲਾਦੇਸ਼ੀ ਵੀ ਨੇ, ਬਾਹਰੋਂ ਜੰਮੂ ਤੋਂ ਆਏ ਹੋਏ ਗੁੱਜਰ ਵੀ ਨੇ, ਉਹਨਾਂ 'ਚ ਯੂਪੀ ਬਿਹਾਰ ਵੀ ਹੈ ਔਰ ਉਹਨਾਂ 'ਚ ਬਾਕੀ ਦੇਸ਼ ਦੇ ਤੇ ਨੇਪਾਲ ਦੇ ਲੋਕ ਵੀ ਨੇ। ਅਸੀਂ ਸਾਰਿਆਂ ਦੀ ਗੱਲ ਕਰ ਰਹੇ ਹਾਂ। ਜੇ ਕੋਈ ਬੰਦਾ ਅੱਜ ਇੱਥੇ ਮਾਰੇ, ਅਸੀਂ ਆ ਕੁੰਬੜਾ ਕਾਂਡ ਹੋਇਆ ਸੀ ਜੀ, ਤੁਸੀਂ ਜ਼ਿਕਰ ਕਰ ਰਹੇ ਸੀ, ਕੁੰਬੜਾ ਕਾਂਡ ਵੇਲੇ ਇਹਨਾਂ ਦੇ ਐਡਮਿਨਿਸਟ੍ਰੇਟਰ ਜੋ ਵੀ ਅਧਿਕਾਰੀ ਸੀ, ਮੇਰੇ ਸਾਹਮਣੇ ਖੜ ਕੇ ਗੱਲ ਹੋਈ, ਮੈਂ ਗੱਲ ਕੀਤੀ ਹੈ। ਮੈਂ ਕਿਹਾ ਲੋਕਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਮੈਂ ਕਿਹਾ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰੋ। ਓਰੀਜਨਲ ਮਤਲਬ ਇੱਥੇ ਬਣਾਏ ਹੋਏ ਫਰਜ਼ੀ ਡਾਕੂਮੈਂਟਸ ਦੀ ਨਹੀਂ, ਜਿਹੜੇ ਕਿ ਬੜੇ ਲੱਚਰ ਤਰੀਕੇ ਨਾਲ ਐ ਬਣ ਜਾਂਦੇ ਨੇ, ਚਾਹੇ ਆਧਾਰ ਕਾਰਡ ਹੋਵੇ ਚਾਹੇ ਵੋਟਰ ਕਾਰਡ ਹੋਵੇ। ਇਹਨਾਂ ਦੇ ਜਿੱਥੋਂ ਇਹ ਆਏ ਨੇ ਉਹਦੀ ਜਾਂਚ ਕਰੋ, ਉਹਦੀ ਵੈਰੀਫਿਕੇਸ਼ਨ ਕਰੋ, ਤਾਂ ਜੋ ਜੇ ਇਹ ਬੰਦੇ ਕੋਈ ਕਾਰਵਾਈ ਕਰਨ ਇੱਥੇ ਤੇ ਭੱਜ ਜਾਣ, ਦੱਸੋ ਫੜਾਂਗੇ ਕਿਵੇਂ? ਜੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਊਗੀ ਤਾਂ ਆਪਾਂ ਫੜ ਕੇ ਲਿਆਵਾਂਗੇ। ਐਂ ਹੀ ਹੁੰਦਾ ਹੈ। ਆਪਣੇ ਚ ਕੋਈ ਬੰਦਾ ਕਾਰਵਾਈ ਕਰਦੇ ਗਲਤ ਭੱਜੇ ਤਾਂ ਆਪਾਂ ਕੀ ਕਰਦੇ? ਇਹਨਾਂ ਦੀ ਫੈਮਿਲੀ ਫੜ ਲਓ, ਇਹਦੀ ਜਾਇਦਾਦ ਜ਼ਬਤ ਕਰ ਲਓ। ਜਿਹੜੇ ਬੰਦੇ ਦਾ ਪਤਾ ਹੀ ਨਹੀਂ ਉਹ ਕਿੱਥੋਂ ਆਇਆ, ਆਪਾਂ ਕੀ ਕਰਾਂਗੇ ਦੱਸੋ? ਜਦੋਂ ਮੈਂ ਇਹਨਾਂ ਨੂੰ ਕਿਹਾ, ਆਂਦੇ ਜੀ ਪੱਕਾ ਕਰਾਂਗੇ। ਤੇ ਨਾਲ ਹੀ ਜੋ ਸਿਵਲ ਅਧਿਕਾਰੀ ਸੀ, ਜਿਹੜੀ ਕਿ ਲੂਪ ਚ ਲੈ ਕੇ ਗੱਲ ਕਰ ਰਹੀ ਸੀ ਚੀਫ ਸੈਕਟਰੀ ਤੋਂ ਲੈ ਕੇ ਤਾਂ ਤੱਕ, ਉਹਨੇ ਮੇਰੇ ਨਾਲ ਵਾਅਦਾ ਔਰ ਲੋਕਾਂ ਨਾਲ ਵਾਅਦਾ ਕੀਤਾ ਸੀ ਮੀਡੀਆ ਦੇ ਸਾਹਮਣੇ ਕਿ ਇੱਕ ਮਹੀਨੇ 'ਚ ਇਸ ਨੀਤੀਗਤ ਫੈਸਲੇ ਬਾਰੇ ਤੁਹਾਨੂੰ ਦੱਸਾਂਗੇ, ਮੀਡੀਆ ਰਾਹੀਂ ਜਾਂ ਪਬਲਿਕ ਨੋਟਿਸ ਰਾਹੀਂ। ਅੱਜ ਤੱਕ ਨਹੀਂ ਦੱਸਿਆ।